ਕੋਈ ਹਾਲ ਨਹੀਂ ਇੱਥੇ ਇਸ ਕੁੜੀ ਦਾ। ਸਵੇਰ ਦਾ ਉੱਠ ਕੇ ਸਾਰਾ ਕੰਮ ਲੱਗੀ। ਨੀ ਕਿਰਨ, ਨੀ ਕਿਰਨ, ਗਾਣੇ ਬਾਅਦ ਚ ਬੋਲ ਲਵੀਂ, ਕੰਮ ਨਾ ਕਰੀ ਕੋਈ ਵੀ। ਐਡਾ ਤੂੰ ਰਜਾਈ ਜੀ ਸੁੱਟੀ, ਕੀ ਗੱਲ ਤੈਨੂੰ?
ਕੀ ਹੋ ਗਿਆ? ਸਵੇਰੇ ਸਵੇਰੇ ਹੀ ਤੁਹਾਡਾ ਸਪੀਕਰ ਸਟਾਰਟ ਹੋ ਗਿਆ, ਹੋਇਆ ਕੀ ਆ?
ਇਹ ਸਵੇਰ ਹੈ? ਦੁਨੀਆ ਵੇ ਕਿਤੇ ਦੀ ਕਿਤੇ ਪਹੁੰਚ ਗਈ ਹੈ।
ਉਹ ਦੁਨੀਆ ਕਿਤੇ ਤੇ ਕਿਤੇ ਪਹੁੰਚੇ, ਸਾਨੂੰ ਕੀ? ਆਪਾਂ ਤੇ ਆਪਣੇ ਕੰਫਰਟ ਦੇ ਹਿਸਾਬ ਨਾਲ ਕਰਨਾ।
ਟਾਈਮ ਦੇ 10:15 ਹੋ ਗਏ ਆ।
ਤੇ ਫੇਰ ਕੀ ਹੋਇਆ? ਰੋਜ਼ ਹੀ ਹੁੰਦੇ ਆ, ਇਹ 'ਚ ਕਿਹੜੀ ਗੱਲ ਆ?
ਭੈਣ, ਤੁਹਾਨੂੰ ਤੇ ਭੁੱਖ ਨਹੀਂ ਲੱਗਦੀ, ਪਰ ਸਾਨੂੰ ਲੱਗ ਜਾਂਦੀ ਹੈ।
ਲੱਗ ਜਾਂਦੀ ਤੇ ਫਿਰ ਬਣਾ ਕੇ ਖਾ ਲਓ, ਕਿ ਮੇਰੇ ਮੂੰਹ ਵੱਲ ਵੇਖਦੇ ਕਦੋਂ ਆਏਗੀ, ਬਣਾਏਗੀ, ਫੇਰ ਆਪਾਂ ਖਾਵਾਂਗੇ। ਕਦੀ ਆਪ ਵੀ ਹੱਥ ਪੈਰ ਲਾ ਲਿਆ ਕਰੋ।
ਨੀ ਭੈਣ, ਮੈਂ ਤੇਰਾ ਮੂੰਹ ਨਹੀਂ ਵੇਖਦੀ, ਤੁਸੀਂ ਸਾਡਾ ਮੂੰਹ ਵੇਖਦੀਆਂ ਜੇ ਅੱਜ ਕੱਲ ਦੀਆਂ।
ਓ ਹੋ ਹੋ ਹੋ।
ਤੇ ਦਿਨ 10:15 ਵੱਜ ਗਏ ਆ। ਮੈਂ ਕਿਉਂ ਡੀਕਦੀ ਪਈ? ਆਂਦੀ ਐ, ਨਾਲੇ ਆਪ ਖਾਣੀ, ਨਾਲੇ ਤੈਨੂੰ ਖਵਾ ਦਿੰਦੀ ਐ, ਤੇ ਫਿਰ ਤੂੰ ਰਸੋਈ 'ਚ ਗੰਦ ਪਾ ਦੇਣਾ।
ਓ ਬਸ ਕਰੋ, ਬੜਾ ਤੁਸੀਂ ਮੈਨੂੰ ਖਵਾਉਂਦੇ ਜੇ, ਇੱਕ ਅੱਧੀ ਰੋਟੀ ਖਵਾ ਕੇ ਆ ਕੀ ਕਹਿੰਦੇ ਹਜ਼ਾਰ ਸੌ ਮਿਹਣੇ ਮਾਰ ਦਿੰਦੇ ਜੇ।
ਤੇ ਤੂੰ ਮੇਰੇ ਵੱਲ ਭਾਵੇਂ 20 ਖਾ ਲਿਆ ਕਰ, ਮੈਂ ਤੈਨੂੰ ਕਹਿੰਦੀ ਇੱਕ ਖਾਇਆ ਕਰ।
ਉਹ ਮੇਰੇ ਨਾਲ ਨਾ ਫਾਲਤੂ ਗੱਲਾਂ ਕਰਨ ਦੀ ਲੋੜ ਨਹੀਂ। ਕੀ ਸਵੇਰੇ ਸਵੇਰੇ ਇੰਨਾ ਰੌਲਾ ਪਾਇਆ ਵਾ?
ਤੇਰੇ ਵਾਸਤੇ ਮੈਂ ਹਜੇ ਵੀ ਕਹਿਣ ਡਈ ਆ, ਸਵੇਰ ਹੈ, ਬਾਹਰ ਜਾ ਕੇ ਵੇ ਸਾਹਮਣਿਆਂ ਦੀ ਨੂੰ ਸਵੇਰੇ ਸਵੇਰੇ 8 ਵਜੇ ਤੱਕ ਉਹਨੇ ਪੂਰੀਆਂ ਸਫਾਈਆਂ ਕੀਤੀਆਂ। ਤੈਨੂੰ ਮਾੜੀ ਜਿਹੀ ਖਾਂਸੀ ਖਿਚੜੀ, ਤੂੰ ਸਾਰੇ ਘਰ 'ਚ ਵਕਤ ਪਾਇਆ ਆ ਵਾ।
ਤੁਹਾਨੂੰ ਬੜਾ ਪਤਾ ਵਾ ਉਹਨਾਂ ਦੀ ਸਾਹਮਣੇ ਵਾਲੀ ਨੂੰ ਕੀ ਕਰਦੀ ਕੀ ਨਹੀਂ, ਅੰਦਰ ਭਾਵੇਂ ਦੋਵੇਂ ਜੁੰਡੋ ਜੁੰਡੀ ਹੁੰਦੀਆਂ ਹਨ।
ਉਹ ਕੋਈ ਨਹੀਂ ਹੁੰਦੀ ਆ, ਪਤਾ ਲੱਗ ਜਾਂਦਾ ਬੰਦੇ ਦਾ।
ਹਾਂ, ਤੁਹਾਨੂੰ ਪਤਾ। ਮੇਰੀ ਗੱਲ ਸੁਣੋ, ਥੋੜੀ ਜੀ ਨਾ ਸਿੱਖਿਆ ਮੇਰੀ ਮਾਂ ਕੋਲੋਂ ਲਵੋ।
ਨਹੀਂ, ਚੱਲ ਫੇਰ ਚੱਲਦੇ ਆ, ਅੱਜ ਉੱਧਰ ਹੀ ਚੱਲ ਪੈਣੇ ਆ।
ਹਾਂ, ਚੱਲ ਪੋ। ਪਤਾ ਕਿੰਨੇ ਪਿਆਰ ਨਾਲ ਆਪਣੀ ਨੂੰਹ ਨਾਲ ਬੋਲਦੀ ਮੇਰੀ ਭਾਬੀ ਦੇ ਨਾਲ, ਤੁਹਾਡੇ ਵਾਂਗੂ ਨਹੀਂ ਸਵੇਰੇ ਉੱਠਦੇ ਹੀ ਜੀ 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 ਜੀ, ਇਹ ਕਰ ਲਾ, ਉਹ ਕਰ ਲਾ, ਆਹ ਕੀਤਾ ਈ, ਉਹ ਕੀਤਾ ਈ। ਮੇਰੀ ਮਾਂ ਦੀ ਤੇ ਮੂੰਹ ਦੇ ਵਿੱਚ ਇੰਨੀ ਮਿਠਾਸ ਹੈ ਨਾ, ਕੋਈ ਕਹਿਣ ਦੀ ਹੱਦ ਨਹੀਂ। ਸਵੇਰੇ ਜਦੋਂ ਉੱਠਦੀ ਹੈ ਨਾ ਮੇਰੀ ਭਾਬੀ, ਨਾਲ ਹੀ ਪੁੱਤ ਕੀ ਕਰਨਾ, ਚਾਹ ਪੀਣੀ, ਸਵੇਰੇ ਸਵੇਰੇ ਬੈੱਡ ਟੀ ਉਹਨੂੰ ਬਣਾ ਕੇ ਦਿੰਦੀ ਆ।
ਹੂੰ। ਅੱਛਾ ਠੀਕ, ਚੱਲ ਫੇਰ ਕੀ ਹੋਇਆ?
ਹਾਂ,
ਤੇ ਤੈਨੂੰ ਤੇ ਮੈਂ ਕੁਛ ਦਿੰਦੀ ਹੀ ਨਹੀਂ ਨਾ, ਮੇਰੀ ਸਿਰਫ ਆਵਾਜ਼।
ਤੁਸੀਂ ਦਿੰਦੇ ਜੇ ਤੁਸੀਂ ਉਹ ਤੁਸੀਂ ਤੇ ਮੈਂ ਜਦੋਂ ਉੱਠਦੀ ਆ ਮੈਨੂੰ ਮਿਹਣੇ ਮਾਰ ਮਾਰ ਕੇ ਮੇਰੀ ਜਾਨ ਖਾ ਜਾਂਦੇ ਜੇ।
ਕਿਰਨ,
ਹਾਏ ਮੈਂ ਤਿਆਰ ਕੀ ਹੋਣ ਵੜੀ ਆ, ਨਾਲ ਹੀ ਤੁਸੀਂ ਸਟਾਰਟ ਕਰਦਾ ਉਧਰ ਮੈਂ ਤਿਆਰ ਹੋ ਕੇ ਆਵਾਂਗੀ ਤਾਂ ਹੀ ਆ ਸਾਰਾ ਸਮਾਨ ਸਮੇਟਾਂਗੀ। ਇਹ ਕਿਹੜਾ ਇਸ ਤਰ੍ਹਾਂ ਪਿਆ ਹੀ ਰਹਿੰਦਾ ਵਾ?
ਜਿਹੜਾ ਨਹੀਂ ਤੂੰ ਬੋਲੀ ਜਾਣਾ।
ਬੋਲਣ ਲਈ ਨਾ ਤੁਸੀਂ ਮੈਨੂੰ ਮਜਬੂਰ ਕੀਤਾ।
ਤੇਰੀ ਮਾਂ ਨੇ ਖਰੇ ਕਾਂ ਖਾ ਕੇ ਤੈਨੂੰ ਜੰਮਿਆ ਲੱਗਦਾ ਈ।
ਮੇਰੀ ਮਾਂ ਦੀ ਗੱਲ ਨਾ ਕਰੋ, ਮੇਰੀ ਮਾਂ ਦੇ ਨਾ ਤੁਸੀਂ ਮੇਰੀ ਮਾਂ ਨਹੀਂ ਬਣ ਸਕਦੇ। ਉਹ ਪਤਾ ਕਿੰਨੇ ਪਿਆਰ ਨਾਲ ਬੋਲਦੀ ਆ।
ਹਾਂ, ਬਿਲਕੁਲ ਤੂੰ ਸਹੀ ਕਿਹਾ, ਸੱਸ ਨਹੀਂ ਮਾਂ ਬਣ ਸਕਦੀ। ਇਹ ਜਿਹੜਾ ਮੈਂ ਤੈਨੂੰ ਬੋਲਦੀ ਆ ਨਾ, ਨੀ ਕਿਰਨ ਕੁਛ ਖਾ ਲੈ, ਕਿਰਨ ਤੂੰ ਰੈਸਟ ਕਰ ਲੈ, ਕਿਰਨ ਤੂੰ ਬਿਸਤਰੇ ਨਾ ਚੁੱਕ, ਇਹ ਚ ਪਿਆਰ ਹੁੰਦਾ ਵਾ, ਪਰ ਤੂੰ ਨਜਾਇਜ਼ ਫਾਇਦਾ ਉਠਾਉਂਦੀ ਪਈ ਮੇਰਾ।
ਰੈਸਟ ਕਰ ਲੈ ਤੇ ਤੁਸੀਂ ਕਦੇ ਕਿਹਾ ਹੀ ਨਹੀਂ ਮੈਨੂੰ। ਇਹ ਜਿਹੜੀ ਹੁਣ ਟੋਨ 'ਚ ਬੋਲਣ ਦੇ, ਇਹਦੇ ਨਾਲ ਨਹੀਂ ਤੁਸੀਂ ਬੋਲਦੇ। ਤੁਸੀਂ ਪਤਾ ਕੀ ਕਹਿੰਦੇ? ਨੀ ਇੱਧਰ ਆ, ਆ ਤੈਨੂੰ ਅਕਲ ਮੌਤ ਨਹੀਂ ਹੈਗੀ, ਆ ਕੀ ਇਸ ਤਰ੍ਹਾਂ ਪਿਆ ਵਾ ਖਲਾਰਾ।
ਨਹੀਂ, ਆਪਣੇ ਮਨੋਂ ਨਾ ਬੋਲਿਆ ਕਰ। ਚੱਲ ਬੋਲ ਦਿੱਤਾ ਨਾ, ਤੇ ਮੇਰੀ ਗੱਲ ਸੁਣ, ਤੂੰ ਮੰਮੀ ਵੱਲ ਕੰਨੀ ਪਈ ਆ ਨਾ, ਤੇ ਬਰਥਡੇ ਹੈਗਾ ਵਾ, ਮੈਂ ਤੇਰੇ ਨਾਲ ਜਾਣੀ, ਫੋਨ ਨਾ ਕਰੀ ਉਹਨਾਂ ਨੂੰ, ਫੋਨ 'ਚ ਨਹੀਂ ਕਹਿਣਾ, ਅਸੀਂ ਕਹਿ ਕੇ ਆਵਾਂਗੇ ਉਹਨਾਂ ਨੂੰ।
ਬਰਥਡੇ ਤੇ ਹੈਗਾ ਵਾ, ਮੈਨੂੰ ਵੀ ਪਤਾ ਹੈਗਾ ਵਾ, ਤੇ ਤੁਸੀਂ ਜਾ ਕੇ ਕੀ ਕਰਨਾ ਵਾ?
ਹੂੰ ਹੂੰ ਕਿਉਂ?
ਮੈਂ ਜਾ ਨਹੀਂ ਸਕਦੀ? ਮੇਰੀ ਪੋਤਰੀ ਦਾ ਜਨਮ ਦਿਨ ਆ, ਮੈਨੂੰ ਸ਼ੌਂਕ ਹੈਗਾ ਮੈਂ ਕੁੜਮਾਂ ਦੇ ਘਰ ਜਾਵਾਂ, ਨਾਲੇ ਅਸੀਂ ਡੱਬਾ ਲੈ ਕੇ ਜਾਂਦੇ ਆ, ਪਹਿਲਾ ਜਨਮ ਦਿਨ ਹੈਗਾ ਉਹਦਾ ਕੁੜੀ ਦਾ। ਫਿਰ ਤੇਰੀ ਮੰਮੀ ਨੇ ਕਹਿਣਾ ਮੈਂ ਕਿ ਸਾਨੂੰ ਫੋਨ 'ਚ ਕਹਿ ਦਿੱਤਾ ਵਾ।
ਮੇਰੀ ਮੰਮੀ ਨਹੀਂ ਕਹਿੰਦੀ।
ਕਿਉਂ?
ਮੇਰੀ ਗੱਲ ਸੁਣੋ ਨਾ, ਤੁਸੀਂ ਕੀ ਇਹ ਹਮੇਸ਼ਾ ਲੈ ਲਿਆ ਜਾਂ ਵਾਂਗੂ ਮੇਰੇ ਨਾਲ ਹੀ ਚੰਬੜੇ ਰਹਿੰਦੇ ਜੇ?
ਹਾਂ।
ਉਹ ਕਦੀ ਸਾਨੂੰ ਵੀ ਕਿਤੇ ਇਕੱਲੇ ਪ੍ਰਾਈਵੇਸੀ ਦੇ ਜਾਣ ਦਿਆ ਕਰੋ। ਜਿੱਥੇ ਜਾਣਾ ਵਾ ਮੈਂ ਵੀ ਨਾਲ ਜਾਣਾ, ਡੱਬਾ ਦੇਣ ਜਾਣਾ ਮੈਂ ਨਾਲ ਜਾਣਾ, ਘੁੰਮਣ ਚੱਲੇ ਮੈਂ ਨਾਲ ਜਾਣਾ, ਕੀ ਕਹਿੰਦੇ ਆ, ਕਿਤੇ ਖਾਣ ਪੀਣ ਚੱਲੇ ਮੈਂ ਨਾਲ ਜਾਣਾ। ਉਹ ਕਦੀ ਤੇ ਬਖਸ਼ ਦਿਆ ਕਰੋ।
ਨੀ ਭੈਣ, ਹਾਏ ਤੇ ਮੈਂ ਕੁਛ ਖਾਂਦੀ ਪੀਂਦੀ ਨਹੀਂ ਤੇ ਤੂੰ ਮੈਨੂੰ ਪੁੱਤਰ ਮਿਹਣਾ ਮਾਰੀ ਜਾਨੀ ਪਈ ਆ। ਕੁੜਮਾਂ ਦੇ ਘਰ ਐਸ ਕਰਕੇ ਜਾਣਾ ਮੈਂ, ਲੋਕੀ ਕੀ ਕਹਿਣਗੇ ਕਿ ਰੋਜ਼ ਦਿਹਾੜੀ ਕੱਲੀ ਵੜੀ ਰਹਿੰਦੀ ਹੈ ਤੇ ਸੱਸ ਮਾਂ ਨੀ ਇਹਦੀ ਆ ਸਕਦੀ ਨਾਲ?
ਉਹ ਕੋਈ ਵੀ ਨਹੀਂ ਕਹਿੰਦਾ। ਮੇਰੀ ਮਾਂ ਨਾ ਜਿੱਥੇ ਜਾਂਦੀ ਨਾ ਭੇਜ ਦਿੰਦੀ ਆ, ਕੀ ਕਹਿੰਦੇ, ਜਾਓ ਪੁੱਤਰ, ਮੇਰਾ ਕੀ ਕੰਮ ਆ, ਤੁਸੀਂ ਜਾਓ, ਤੁਸੀਂ ਜਾ ਕੇ ਘਰ ਆਓ। ਜ਼ਰੂਰੀ ਥੋੜਾ ਹਰ ਜਗ੍ਹਾ ਸਾਸੀ ਵਿੱਚ ਵੜੀ ਜਾਂਦੀ ਆ।
ਨੀ ਜਿੱਡੀ ਤੇਰੀ ਜ਼ੁਬਾਨ ਹੈ ਨਾ, ਤੇ ਮੈਨੂੰ ਨਹੀਂ ਲੱਗਦਾ ਤੇਰੀ ਮਾਂ ਅਸਰਾ ਆਪਣੀ ਨੂੰਹ ਨੂੰ ਕਰਦੀ ਹੋਵੇਗੀ ਕੁਛ।
ਮੇਰੀ ਜ਼ਬਾਨ? ਉਹ ਮੇਰੀ ਜ਼ਬਾਨ ਖੁਲਵਾਈ ਕਿੰਨੇ? ਤੁਸੀਂ। ਸਵੇਰੇ ਉੱਠਦੇ ਨਾ ਬੰਦਾ ਕਿਤੇ ਰੱਬ ਦਾ ਨਾਮ ਲੈਂਦਾ, ਪਰ ਨਾ, ਤੁਸੀਂ ਸਵੇਰੇ ਉੱਠਦੇ ਹੀ ਚੀ ਜੀ ਆਪਣਾ ਸਪੀਕਰ ਸਟਾਰਟ ਕਰ ਦਿੰਦੇ 6 ਵਜੇ ਉੱਠਦੇ ਹੀ।
ਨੀ ਸ਼ਰਮ ਕਰ, ਸੱਸ ਨੂੰ ਚੀਚੀ ਚੀਚੀ ਲਾਇਆ ਹੈ। ਜੇ ਤੂੰ ਉੱਠ ਜਾਵੇਂ ਤੇ ਮੈਨੂੰ ਇੰਨਾ ਕੰਮ ਕਰਨਾ ਹੀ ਨਾ ਪਵੇ।
ਉਹ ਮੈਂ ਤੇ ਆਪਣੇ ਟਾਈਮ ਨਾਲ ਹੀ ਉੱਠਣਾ, ਤੁਸੀਂ ਸਵੇਰੇ ਉੱਠ ਕੇ ਕਰਦੇ ਕੀ ਜੇ? ਆ ਦੋ ਕੁ ਮਾੜੇ ਜੇ ਰਸੋਈ 'ਚ ਜਾ ਕੇ ਗਲਾਸੀਆਂ ਹੀ ਧੋ ਦਿੰਦੇ ਜੇ, ਕਿਤੇ ਰਸੋਈ 'ਚ ਚਲ ਜਾਓ।
ਤੇ ਕੱਪੜੇ ਤੇਰੀ ਮਾਂ ਧੋਂਦੀ ਆ ਕੇ? ਉਹ ਮੈਂ ਹੀ ਧੋਨੀ ਆ।
ਮੇਰੀ ਮਾਂ ਦਾ ਨਾ, ਮੇਰੀ ਮਾਂ ਦਾ ਨਾਮ ਨਹੀਂ ਲੈਣਾ।
ਹਾਂ, ਹੁਣ ਤੇਰੀ ਮਾਂ ਦਾ ਨਾਮ ਲਿੱਤਾ ਵਾ ਤੇ ਤੈਨੂੰ ਬੜਾ ਹੁੰਦਾ।
ਤੁਸੀਂ ਧੋਂਦੇ ਜੇ। ਬੜਾ ਕਿਤੇ ਮਾੜਾ ਜਿਹਾ ਹੰਗਾਲ ਦਿੰਦੇ। ਕੰਮਾਂ ਵਾਲੀ ਕੀ ਕਰਦੀ ਜੇ ਤੁਸੀਂ ਧੋਂਦੇ ਜੇ ਕੱਪੜੇ? ਜ਼ਿਆਦਾ ਨਾ ਮੇਰੇ ਸਾਹਮਣੇ ਚਲਾਕ ਨਾ ਬਣੋ। ਮੇਰੀ ਮਾਂ ਨੇ ਤੇ ਮੇਰੀ ਭਰਜਾਈ ਨੂੰ ਫੁੱਲਾਂ ਵਾਂਗ ਰੱਖਿਆ ਵਾ, ਉਹ ਇਸ ਤਰ੍ਹਾਂ ਨਹੀਂ ਬੋਲਦੀ ਮੇਰੀ ਮਾਂ।
ਫੁੱਲਾਂ ਵਕਣ ਰੱਖਿਆ ਹੈ। ਮੈਂ ਤੇ ਚਾਹਨੀ ਆ ਜਿਸ ਤਰ੍ਹਾਂ ਤੂੰ ਤੇਰੇ ਦਾ ਤਿੱਤਰ ਕਰਦੀ ਆ ਨਾ ਤੇ ਜ਼ੁਬਾਨ ਚਲਾਨੀ ਆ, ਇਸੇ ਤਰ੍ਹਾਂ ਹੀ ਤੇਰੀ ਭਰਜਾਈ ਤੇਰੀ ਮਾਂ ਅੱਗੇ ਜ਼ੁਬਾਨ ਚਲਾਏਗੀ ਨਾ ਤੇ ਤੈਨੂੰ ਫੇਰ ਪਤਾ ਲੱਗੇਗਾ ਕਿ ਮਾਂ ਦਾ ਦੁੱਖ ਹੁੰਦਾ ਕੀ ਹੈ।
ਅੱਛਾ, ਉਹ ਮੇਰੀ ਭਰਜਾਈ ਇਸ ਤਰ੍ਹਾਂ ਦੀ ਨਹੀਂ, ਕਿਉਂਕਿ ਮੇਰੀ ਮਾਂ ਨਾ ਉਹਦੇ ਨਾਲ ਇਸ ਤਰ੍ਹਾਂ ਨਹੀਂ ਬੋਲਦੀ ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਬੋਲਦੇ ਜੇ।
ਹਾਂ।
ਸਵੇਰੇ ਉੱਠਦੇ ਹੀ, ਦੁਪਹਿਰੇ, ਸ਼ਾਮੀ, ਰਾਤੀ 11 11 ਵਜੇ ਤੱਕ ਦਿਮਾਗ ਮੇਰਾ ਇੰਨਾ ਤੁਸੀਂ ਖਰਾਬ ਕੀਤਾ ਨਾ ਥੋੜੇ।
ਤੇ ਤੇਰਾ ਤਾਂ ਦਿਮਾਗ ਵੈਸੇ ਹੀ ਖਰਾਬ ਹੈ। ਮੇਰੀ ਧੀ ਆਂਦੀ ਆ ਤਦ ਤੂੰ ਸੜ ਕੁੜ ਜਾਂਦੀ ਆ, ਇੱਕ ਸਕਿੰਟ ਨਹੀਂ ਉਹਦੇ ਕੋਲ ਬਹਿੰਦੀ ਕਿ ਮੇਰੀ ਨਨਾਣ ਆਈ ਹੈ ਬਈਆ। ਤੇਰੀ ਭਰਜਾਈ ਏਦਾਂ ਕਰਦੀ ਤੇਰੇ ਨਾਲ? ਮੈਂ ਤੇ ਕਹਿੰਦੀ ਹੇ ਪਰਮਾਤਮਾ, ਤੇਰੀ ਭਰਜਾਈ ਵੀ ਏਦਾਂ ਹੀ ਕਰੇ ਤੇਰੇ ਨਾਲ ਤੇ ਤੈਨੂੰ ਫੇਰ ਪਤਾ ਲੱਗੇ।
ਹਾਂ, ਤੁਹਾਡੀ ਧੀ ਬੜੀ ਕਿਤੇ ਸਾਲਾਂ ਬਾਅਦ ਆਂਦੀ, ਦੂਜੇ ਕੁ ਦਿਨ ਤੇ ਮੂੰਹ ਚੁੱਕ ਕੇ ਤੁਰੀ ਰਹਿੰਦੀ ਆ।
ਸਵਾਹ ਦੂਜਾ ਉਹ ਵਿਹਲੀ ਨਹੀਂ ਗੀ ਤੇਰੇ ਵਰਗੀ, ਤੂੰ ਤੁਰੀ ਰਹਿੰਦੀ ਆ।
ਹਾਂ। ਅੱਛਾ, ਵਿਹਲੀ ਨਹੀਂ ਨਾ ਹੈਗੀ।
ਚੱਲ ਬੰਦੇ ਪੁੱਤਾਂ ਵਕਰ ਕੰਮ ਕਰ।
ਕੱਲ ਕੀ ਕਰਨ ਆਈ? ਕੰਮ, ਉਹ ਕੰਮ ਨਾ ਅੱਜ ਤੋਂ ਬਾਅਦ ਤੁਹਾਨੂੰ ਕੋਈ ਕਰਨ ਦੀ ਲੋੜ ਨਹੀਂ ਹੈ। ਜਿੰਨਾ ਵੀ ਕੰਮ ਹੈ ਨਾ ਸਾਰਾ ਮੈਂ ਆਪੇ ਕਰ ਲਿਆ ਕਰਾਂਗੀ, ਪਰ ਤੁਸੀਂ ਵਿੱਚ ਟੰਗ ਨਹੀਂ ਅੜਾਣੀ ਕਿ ਆਹ ਕੰਮ ਇਤਨਾ ਚੰਗਾ ਨਹੀਂ ਹੋਇਆ, ਆਹ ਕੰਮ ਉਤਨਾ ਚੰਗਾ ਨਹੀਂ ਹੋਇਆ। ਸਾਰਾ ਕੰਮ ਮੈਂ ਕਰ ਲਿਆ ਕਰਨਾ ਵਾ।
ਵਧੀਆ ਸਗੋਂ ਕਰ ਲਿਆ ਕਰ।
ਹਾਂ, ਮੈਂ ਇਹੋ ਕਰਿਆ ਕਰਾਂਗੀ। ਤੁਸੀਂ ਨਾ ਮੇਰੀ ਮਾਂ ਤੋਂ ਕੁਝ ਸਿੱਖੋ। ਮੇਰੀ ਮਾਂ ਨੇ ਨਾ ਮੇਰੀ ਭਰਜਾਈ ਨੂੰ ਕੋਈ ਕੰਮ ਨਹੀਂ ਕਰਨ ਦਿੰਦੀ, ਫੁੱਲਾਂ ਵਾਂਗ ਰੱਖੇ, ਇੱਕ ਗਲਾਸ ਤੱਕ ਨਹੀਂ ਚੁੱਕਣ ਦਿੰਦੀ, ਇੰਨੀ ਜ਼ਿਆਦਾ ਉਹਦੀ ਕੇਅਰ ਕਰਦੀ ਆ। ਤੇ ਇੱਕ ਤੁਸੀਂ ਵੇਖੋ।
ਪਾਇਲ।
ਹਾਂਜੀ।
ਅੱਜ ਨਾ ਕਿਰਨ ਦੀਦੀ ਨੇ ਆਣਾ, ਠੀਕ ਹੈ? ਆ ਮੈਂ ਦਾਲ ਧਰਤੀ ਹੈ, ਦਾਲ ਮੇਰੀ ਬਸ ਬਣ ਗਈ ਹੈ ਤੇ ਚਾਵਲ ਵੀ ਬਣਾਤੇ।
ਠੀਕ ਹੈ। ਹਾਂਜੀ।
ਦਾਲ ਤੇਰੀ ਦੀਦੀ ਨੂੰ ਬੜੀ ਪਸੰਦ ਆ।
ਕਿਰਨ ਦੀਦੀ ਨੇ ਆਣਾ ਹੈ?
ਆਹੋ, ਕਿਰਨ ਦੀਦੀ ਨੂੰ ਦਾਲ ਬਹੁਤ ਪਸੰਦ, ਉਹ ਹਮੇਸ਼ਾ ਆਂਦੀ, ਕਹਿੰਦੀ ਦਾਲ ਨਾਲ ਭਾਬੀ ਚਾਵਲ ਬਣਾਓ।
ਠੀਕ ਹੈ।
ਮੈਂ ਬਣਾ ਤੇ ਆਏਗੀ ਨਾ, ਆ ਵੇਖ, ਆ ਵੇਖ, ਮੈਂ ਗੋਭੀ ਲਈ ਹੈ।
ਹਾਂਜੀ।
ਆਏਗੀ ਨਾ ਤੇ ਉਹਨਾਂ ਨੂੰ ਪੁੱਛ ਲਾਂਗੇ, ਤੁਸੀਂ ਗੋਭੀ ਵਾਲੀ ਰੋਟੀ ਖਾਣੀ ਹੈ?
ਠੀਕ ਹੈ।
ਪਹਿਲੇ ਅਸੀਂ ਗੋਭੀ ਵਾਲੀ ਰੋਟੀ ਬਣਾ ਲਾਂਗੇ।
ਠੀਕ ਹੈ।
ਠੀਕ ਹੈ ਨਾ? ਕਿਰਨ ਦੀਦੀ ਨੇ, ਆਪਾਂ ਉਹਦੇ ਆਉਣ ਤੱਕ ਇਹ ਸਾਰਾ ਕੰਮ ਖਤਮ ਕਰਨਾ ਹੈ, ਸਾਰਾ ਸਮਾਨ ਰੈਡੀ ਕਰਕੇ ਰੱਖਣਾ ਹੈ ਉਹਦੇ ਆਉਣ ਤੱਕ।
ਠੀਕ ਹੈ।
ਠੀਕ ਹੈ? ਤਾਂ ਫਟਾਫਟ ਕਰ ਲਈ ਮੇਰੇ ਨਾਲ।
ਠੀਕ ਹੈ।
ਜਦੋਂ ਆਏਗੀ ਸਭ ਤੋਂ ਪਹਿਲੇ ਪਾਣੀ ਪਿਆਈ, ਫਿਰ ਮੈਂ ਠੰਡਾ ਲਿਆ ਕੇ ਰੱਖਿਆ, ਠੰਡਾ ਵੀ ਦੇਣਾ ਉਹਨਾਂ ਨੂੰ।
ਹਾਂਜੀ।
ਤੇ ਜੇ ਪੁੱਛ ਲਾਂਗੇ ਚਾਹ ਪੀਣੀ ਹੈ ਜਾਂ ਕੌਫੀ ਪੀਣੀ ਹੈ, ਜੇ ਕੌਫੀ ਕਹਿਣਗੇ ਕੌਫੀ ਬਣਾ ਦਾਂਗੇ, ਚਾਹ ਕਹਿਣਗੇ ਚਾਹ ਬਣਾ ਦਾਂਗੇ ਆਪਾਂ।
ਠੀਕ।
ਠੀਕ ਹੈ?
ਠੀਕ ਹੈ।
ਹਾਂ ਮੇਰੀ ਭੈਣ, ਸਾਰਾ ਸਮਾਨ, ਜੇ ਮੈਂ ਉਹਨਾਂ ਨਾਲ ਗੱਲਾਂ ਗੁੱਲਾਂ ਲੱਗ ਜਾਵਾਂ, ਧਿਆਨ ਚੱਲ ਜੇ ਕੋਈ ਚੀਜ਼ ਅੰਦਰ ਰਹਿ ਨਾ ਜਾਵੇ, ਟੇਬਲ ਤੇ ਸਾਰੀਆਂ ਚੀਜ਼ਾਂ ਪਹੁੰਚਣੀਆਂ ਚਾਹੀਦੀਆਂ।
ਠੀਕ ਹੈ। ਓਕੇ।
ਧਿਆਨ ਰੱਖੀ। ਅੱਛਾ ਕਾਇਲ, ਚੱਲ ਠੀਕ ਹੈ ਫਿਰ।
ਠੀਕ।
ਇਹ ਗੋਭੀ ਨੂੰ ਨਾ ਵਾਸ਼ ਕਰਕੇ ਰੱਖ ਦੇ, ਫਿਰ ਬਣਾ ਸਹੀ ਜਾਂਦੀ ਹੈ ਨਾ ਬਣੀ, ਪਾਣੀ ਪੂਣੀ ਨਹੀਂ ਰਹਿੰਦਾ ਇਹਦੇ ਵਿੱਚ।
ਠੀਕ ਹੈ।
ਨੀ ਮਹਾਰਾਣੀ, ਅੰਦਰ ਹੀ ਬੈਠੀ ਰਹਿਣਾ ਕਿ ਬਾਹਰ ਵੀ ਆਣਾ ਈ? ਤੇਰੀ ਗੱਲਾਂ ਹੀ ਨਹੀਂ ਮੁੱਕਦੀਆਂ। ਜਿਹਨੂੰ ਵੇਖਦੀ ਉਹਨੂੰ ਫੜ ਕੇ ਬਹਿ ਜਾਂਦੀ ਗੱਲਾਂ ਮਾਰਨ। ਰਿਧੀ, ਨੀ ਮਹਾਰਾਣੀ, ਬਾਹਰ ਆਈ ਆ।
ਹਾਂਜੀ।
ਗੱਲਾਂ ਹੀ ਮਾਰਦੀ ਰਹਿੰਦੀ ਹੈ, ਜਿੱਦੂ ਦੇਖਦੀ ਹੈ ਫੜ ਕੇ ਬਹਿ ਜਾਂਦੀ ਗੱਲਾਂ ਕਰਨ। ਤੈਨੂੰ ਕੰਮ ਕੋਈ ਨਹੀਂ ਹੋਰ?
ਓਹੋ, ਕੀ ਹੋਇਆ ਮੰਮੀ ਜੀ?
ਤੈਨੂੰ ਨਹੀਂ ਪਤਾ ਮੈਂ ਉੱਠਣਾ? ਪਹਿਲਾਂ ਤੂੰ ਸਵੇਰੇ ਲੇਟ ਉੱਠਣਾ, ਮੁੜ ਕੇ ਇਹ ਸੱਜ ਸਵਰ ਕੇ ਬਹਿ ਜਾਂਦੀ ਮੇਰੇ ਅੱਗੇ ਸਟੈਚੂ ਜਿਹਾ ਬਣ ਕੇ।
ਹੋਇਆ ਕੀ ਮੰਮੀ?
ਨੀ ਘਰ ਦਾ ਸਾਰਾ ਕੰਮ ਪਿਆ, ਭਾਂਡੇ ਦਾ ਢੇਰ ਪਿਆ, ਕਿੰਨੇ ਕਰਨਾ?
ਓਹੋ, ਉਹ ਕਰ ਲਿਆ ਕਾਜਲ ਨਾਲ ਮੈਂ ਲੱਗ।
ਕਾਜਲ, ਤੂੰ ਉਹਨੂੰ ਲੱਭਦੀ ਰਹਿੰਦੀ ਹੈ। ਉਹ ਆਵੇ 12 ਵਜੇ ਤੱਕ ਆਵੇ ਨਾ ਤੇ ਉਹਦੇ ਖਲੇਰਾ ਪਿਆ ਰਵੇ। ਅੱਜ ਤੈਨੂੰ ਪਤਾ ਨਾ ਮੇਰੀ ਧੀ ਦੇ ਆਣਾ ਤੇ ਘਰ ਦਾ ਸਾਰਾ ਕੰਮ ਪਿਆ ਹੈ।
ਨਹੀਂ ਮੰਮੀ, ਮੈਂ ਦਾਲ ਬਣਾਤੀ ਹੈ।
ਫੇਰ ਹੋਰ ਕੀ ਬਣਾਇਆ ਈ?
ਬਸ ਕਾਜਲ ਨੂੰ ਮੈਂ ਕਿਹਾ ਗੋਭੀ ਜਰਾ ਧੋ ਦੇ।
ਬਸ ਕਾਜਲ ਨੂੰ ਕਿਹਾ, ਤੇਰੇ ਹੱਥ ਵਰਗੇ ਤੇ ਕਿਰਾਏ ਤੇ ਗਏ ਆ। ਤੂੰ ਇਹਨਾਂ ਨਾਲ ਨਹੀਂ ਕਰ ਸਕਦੀ ਕੰਮ? ਕੋਈ ਸ਼ਰਮ ਕਰ ਲੈ, ਮੇਰੀ ਧੀ ਕੋ ਅਕਲ ਸਿੱਖ ਲੈ, ਕਿੰਨਾ ਘਰ ਦਾ ਕੰਮ ਕਰਦੀ ਹੈ। ਉਹਦੀ ਸੱਸ ਇੰਨਾ ਬੋਲਦੀ, ਉਹਨੂੰ 4 ਵਜੇ ਉੱਠ ਕੇ ਸਾਰੇ ਘਰ ਦਾ ਕੰਮ ਕਰਦੀ। ਸੱਸ ਦੀ ਇੰਨੀ ਸੇਵਾ ਕਰਦੀ, ਹਿੱਲਣ ਨਹੀਂ ਦਿੰਦੀ ਸੱਸ ਨੂੰ ਮੰਜੇ ਤੋਂ। ਤੈਨੂੰ ਕੋਈ ਸ਼ਰਮ ਹੀ ਨਹੀਂ। ਮੈਂ ਇਸ ਲਈ ਸਵੇਰ ਦੀ ਬੈਠੀ, ਨਾ ਕੋਈ ਚਾਹ ਦਾ ਕੱਪ, ਨਾ ਕੋਈ ਗੱਲ ਬਾ, ਬਸ ਆਪਣੇ ਸਰੀਰ ਨੂੰ ਸਵਾਰ ਲਿਆ। ਅਕਲ ਉਕਲ ਤੈਨੂੰ ਐ ਨਹੀਂ ਖਰੇ ਕੀ ਤੈਨੂੰ ਮਾਪਿਆਂ ਨੇ ਦੇਤਾ, ਲਿੱਜੜ ਜਿਹੀ ਮੇਰੇ ਪੱਲੇ ਪਾਤੀ ਹੈ।
ਮੰਮੀ, ਏਦਾਂ ਨਾ ਬੋਲੋ ਤੁਸੀਂ।
ਕਿਉਂ ਨਾ ਬੋਲਾਂ? ਮੈਨੂੰ ਸਾਰਾ ਹੱਕ ਹੈ ਬੋਲਣ ਦਾ। ਮੈਂ ਤਾਂ ਕਦੀ ਕਹਿ ਕਿੰਨੀ ਕੁ ਦੇਣੀ ਹੈ ਚਾਹ?
ਤੁਹਾਨੂੰ ਮੈਂ ਚਾਹ ਨਹੀਂ ਦਿੰਦੀ?
ਸਵੇਰ ਦੀ ਅਜੇ ਤੱਕ ਇੱਕ ਕੱਪ ਨਹੀਂ ਪਿਲਾਈ ਤੂੰ ਚਾਹ। ਪਤਾ ਨੀ ਤੇਰੀ ਮਾਂ ਨੇ ਕਿਹੜੀ ਮੈਨੂੰ ਲੀਚੜ ਜਿਹੀ ਮੇਰੇ ਪੱਲੇ ਪਾਤੀ, ਜਿੱਲੜ ਜਿਹੀ, ਕੱਖ ਨਹੀਂ ਆਂਦਾ, ਕੱਖ ਕੀ ਆਂਦਾ। ਮੈਂ ਕਹਿੰਦੀ ਕਰਮਾਂ ਨੂੰ ਮੈਂ ਰੋਨੀ ਹਾਂ ਵਕਤ ਨੂੰ, ਕਿਹੜੇ ਵੇਲੇ ਤੈਨੂੰ ਮੈਂ ਆਪਣੇ ਘਰ ਲੈ ਆਈ ਹਾਂ। ਮੇਰੀ ਧੀ ਵੱਲ ਜਾ ਕੇ ਦੇ, ਇਸ ਲਈ ਤੱਕ ਸੱਸ ਨੂੰ 8 ਕੱਪ ਚਾਹ ਪਿਲਾ ਚੜਦੀ ਹੈ।
ਮਿੰਟ ਮਿੰਟ ਬਾਅਦ ਬੋਲਦੀ, ਮੰਮੀ ਕੀ ਲਿਆਵਾ, ਮੰਮੀ ਕੀ ਲਿਆ। ਤੂੰ ਤਾਂ ਫੁੱਟੇ ਮੂੰਹ ਨਹੀਂ ਸਵੇਰ ਦੀ ਆ ਕੇ ਮੈਨੂੰ ਕਹੀ। ਕੋਈ ਤੈਨੂੰ ਅਕਲ ਨਹੀਂ, ਕੋਈ ਮੱਥਾ ਟੇਕਣਾ, ਕੋਈ ਗੱਲ ਕਰਨੀ, ਕੋਈ ਬਾਤ ਕਰਨੀ। ਅੱਜ ਮੇਰੀ ਧੀ ਨੇ ਆਈ, ਤੇ 12 ਵਜੇ ਤੱਕ ਤੇਰੇ ਨਾਈਟ ਸੂਟ ਨਹੀਂ ਲੱਥਦੇ। ਅੱਜ ਉਹਨੇ ਆਣਾ ਹੀ ਤੇ ਕੱਪੜੇ ਵੇ 500 ਨੇ, ਬਸ ਇਹੀ ਤੈਨੂੰ ਆਂਦਾ ਹੀ। ਫੈਸ਼ਨ ਕਰ ਲਾ, ਕੱਪੜੇ 500 ਨੇ ਪਾ ਲਾ, ਮੇਕਅਪ ਕਰ ਲਾ, ਸਜ ਸਵਰ ਕੇ ਬੈਠੀ ਰਹੋ ਹਰ ਵੇਲੇ। ਕੰਮ ਕਾਰ ਕਰਨਾ ਕੋਈ ਨਹੀਂ, ਸਾਰਾ ਘਰ ਦਾ ਕੰਮ ਪਿਆ ਹੈ। ਤੈਨੂੰ ਪਤਾ ਹੈ ਨਾ ਮੈਂ ਚਾਰ ਚੀਜ਼ਾਂ ਬਣਾਵਾਂ ਉਹਦੇ ਲਈ।
ਮੈਂ ਦਾਲ ਤੇ ਚਾਵਲ ਬਣਾਤੇ।
ਬਸ ਦਾਲ ਚਾਵਲ, ਦਾਲ ਚਾਵਲ ਬਹੁਤ ਵਧੀਆ ਡਿਸ਼ ਹੈ। ਕੋਈ ਪਨੀਰ ਬਣਾ ਲੈ, ਕੋਈ ਉਹ ਮੇਥੀ ਬਣਾ ਲੈ, ਕੋਈ ਵਧੀਆ ਚੀਜ਼, ਕੋਈ ਸਾਗ ਬਣਾ ਲੈ, ਸ਼ਾਹੀ ਪਨੀਰ ਬਣਾ ਲੈ। ਪਤਾ ਹੀ ਕੋਈ ਨਹੀਂ ਤੈਨੂੰ। ਤੈਨੂੰ ਪਤਾ ਸ਼ਾਹੀ ਚੀਜ਼ ਪਨੀਰ, ਕੜਾਈ ਪਨੀਰ ਖੁਸ਼ ਹੋ ਖਾਂਦੀ। ਤੇ ਉਹ ਚੀਜ਼ਾਂ ਦਾਲ ਬਣਾ ਲਈਏ, ਸਿੱਧੀ ਜਿਹੀ ਮੂੰਗੀ ਧੋਤੀ ਦਾਲ ਬਣਾਤੀ ਹੋਣੀ ਹੈ। ਕਰਨਾ ਕਰਾਣਾ ਤੂੰ ਕੱਖ ਨਹੀਂ ਹੁੰਦਾ।
ਚਲੋ ਕੋਈ।
ਤੈਨੂੰ ਮਿਲ ਗਈ ਚੰਗੀ ਸੱਸ। ਮੇਰੀ ਧੀ ਦੀ ਸੱਸ ਵਰਗੀ ਮਿਲੀ ਹੁੰਦੀ ਨਾ, ਫੇਰ ਤੈਨੂੰ ਲੱਗ ਜਾਣਾ ਸੀ ਪਤਾ। ਮੇਰੀ ਧੀ ਦੀ ਸੱਸ ਇੰਨੀਆਂ ਉਹਨੂੰ ਗੱਲਾਂ ਕਰਦੀ ਹੈ, ਵਿਚਾਰੀ ਸਾਰਾ ਦਿਨ ਮੂੰਹ ਮੀਟ ਕੇ ਬੈਠੀ ਰਹਿੰਦੀ, ਕੰਮ ਹੀ ਕਰੀ ਜਾਂਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੈਨੂੰ ਪਤਾ ਹੀ ਨਹੀਂ ਲੱਗਦਾ ਕੁਛ।
ਮੰਮੀ, ਮੇਰੀ ਗੱਲ ਸੁਣੋ, ਆਪਣੀ ਨਾ ਜ਼ਬਾਨ ਤੇ ਥੋੜਾ ਲਗਾਮ ਰੱਖਿਆ ਕਰੋ।
ਨੀ ਸ਼ਰਮ ਕਰ, ਸ਼ਰਮ।
ਸ਼ਰਮ ਕੀ ਕਰ? ਕੱਲ ਨੂੰ ਜੇ ਮੇਰੀ ਜ਼ਬਾਨ ਖੁੱਲ ਗਈ ਨਾ, ਫੇਰ ਨਾ ਮੈਨੂੰ ਕਿਹੋ ਕਿ ਬੋਲਦੀ ਬੜਾ ਵਾ।
ਹਜੇ ਜ਼ੁਬਾਨ ਖੋਲਣੀ ਹੈ ਤੂੰ?
ਕਿਉਂ?
ਇੰਨੀ ਤੇਰੀ ਜ਼ੁਬਾਨ ਖੁੱਲੀ ਹੋਈ ਹੈ ਤੇ ਹਜੇ ਵੀ ਤੂੰ ਹਜੇ ਕੰਨੀ ਖੋਲਣੀ ਹੈ?
ਖੁਲਵਾਈ ਤੁਸੀਂ ਆ। ਤੇ ਮੇਰੀ ਗੱਲ ਸੁਣੋ, ਮੈਂ ਚੱਲੀ ਆ ਤੇ ਤੁਸੀਂ ਘਰੇ ਹੀ ਰਹੋ ਡੱਬਾ ਦੇਣ।
ਕਿੱਥੇ? ਕਿਉਂ ਡੱਬਾ ਦੇਣ? ਮੈਂ ਜਾਣਾ ਤੇਰੇ ਨਾਲ ਅੱਜ।
ਇਹ ਕੀ ਬੱਚਿਆਂ ਵਾਲੀ ਗੱਲ ਆ?
ਮੇਰੀ ਗੱਲ ਸੁਣ, ਰਜਾਈ ਬਿਸਤਰੇ ਚੁੱਕ ਤੇ 2 ਮਿੰਟ ਤੋਂ ਪਹਿਲਾਂ ਬਾਹਰ ਆਇਆ ਤੇ ਮੈਂ ਡੱਬਾ ਮੰਗਵਾ ਲੈਣੀ। ਹਜੇ ਡੱਬਾ ਕੀ ਮੰਗਵਾਉਣਾ, ਰਸਤੇ 'ਚ ਹੀ ਲੈ ਲਾਂਗੇ। ਤੇ ਐਕਟਿਵਾ ਸਟਾਰਟ ਕਰ ਤੇ 2 ਮਿੰਟ 'ਚ ਆਇਆ ਬਾਹਰ ਤੇ ਡੱਬਾ ਦੇਣ ਮੈਂ ਜਾਣਾ ਹੀ ਨਾਲ ਤੇਰੇ। ਕੱਲੀ ਜਾਣਾ, ਪ੍ਰਧਾਨ ਬਣੀ ਹੋਈ।
ਵੇਖ ਨੀ ਆ ਚਤਰੋ ਜੀ, ਜਿੱਥੇ ਜਾਣਾ ਹੀ ਮੇਰੇ ਨਾਲ ਹੀ ਜਾਣਾ ਈ। ਡੱਬਾ ਦੇਣ ਜਾਣਾ ਮੈਂ ਨਾਲ ਜਾਣਾ, ਉੱਥੇ ਜਾਣਾ ਮੈਂ ਨਾਲ ਜਾਣਾ। ਮੈਂ ਤੇ ਨਾ ਇਹਨੂੰ ਕਹਿ ਹੀ ਦੇਣਾ, ਮੇਰੀ ਚੁੰਨੀ ਦੇ ਨਾਲ ਆਪਣੀ ਚੁੰਨੀ ਬੰਨ ਲਾ, ਉਹ ਜਿੱਥੇ ਜਿੱਥੇ ਮੈਂ ਜਾਵਾਂਗੀ ਨਾ ਮੇਰੇ ਨਾਲ ਨਾਲ ਹੀ ਚੱਲ ਪਈ। ਹੁਣ ਕੀ ਬਲਾ ਜੀ ਨੂੰ ਨਾਲ ਤੇ ਲੈ ਕੇ ਜਾਣਾ ਹੀ ਪੈਣਾ ਵਾ। ਆ ਗਈ ਆ।
ਮੇਰੀ ਧੀ ਦੇ ਆਉਣ ਦਾ ਵੇਲਾ ਹੋ ਗਿਆ। ਇਹ ਜਿੱਲੜ ਜਿਹੀ ਖਰੇ ਕਿੱਥੇ ਬੈਠੀ ਹੈ, ਪਤਾ ਹੀ ਕੋਈ ਨਹੀਂ ਇਹਨੂੰ ਲੱਗਦਾ। ਆਪਣੇ ਆਪ ਕੋਈ ਜ਼ਿੰਮੇਵਾਰੀ ਦਾ ਅਹਿਸਾਸ ਹੀ ਨਹੀਂਗਾ। ਮੈਂ ਕਰਾਂ ਫਟਾਫਟ ਕੰਮ ਸਾਰਾ ਵੀ ਹੁਣ ਪਿਆ ਹੈ। ਇਹ ਕਿੱਥੇ ਗਈ ਐ? ਫੋਨ ਆ ਗਈ, ਮੇਰੀ ਧੀ ਆਂਦੀ ਪਈ ਐ। ਹੋਈ ਕਿੱਥੇ ਐ? ਇੱਧਰ ਆ ਜਰਾ, ਮੇਰੀ ਗੱਲ ਸੁਣ।
ਮੰਮੀ।
ਕਿਰਨ ਆ ਪੁੱਤਰ, ਕੀ ਹਾਲ ਏ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਭੈਣ ਜੀ ਆਏ ਨਾਲ ਹੈ?
ਵਧੀਆ, ਤੁਸੀਂ ਸੁਣਾਓ? ਹਾਂ
ਸਤਿ ਸ਼੍ਰੀ ਅਕਾਲ ਭੈਣ ਜੀ,
ਸਤਿ ਸ੍ਰੀ
ਹਾਂ, ਮੰਮੀ ਵੀ ਆਏ।
ਸਤਿ ਸ਼੍ਰੀ ਅਕਾਲ ਜੀ।
ਅਕਾਲ। ਕੀ ਹਾਲ?
ਹੋਰ ਕੀ ਹਾਲ ਚਾਲ ਜੀ?
ਠੀਕ ਹੈ, ਆਜੋ ਆਜੋ
ਬਹਿ ਜਾਓ, ਬਹਿ ਜਾਓ।
ਮੈਂ ਤੁਸੀਂ ਤੇ ਆਣਾ ਨਹੀਂ, ਅਸੀਂ ਮਿਲ ਆਈਏ ਜਾ ਕੇ।
ਆਓ। ਨਹੀਂ, ਕਿਉਂ ਨਹੀਂ ਆਣਾ? ਆਣਾ ਕਿਉਂ ਨਹੀਂ?
ਹੋਰ ਸੁਣਾਓ, ਠੀਕ ਹੈ?
ਠੀਕ ਹੈ, ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਸਭ ਵਧੀਆ ਵਧੀਆ।
ਪਰਿਵਾਰ ਠੀਕ ਹੈ ਸਾਰਾ? ਚਲੋ
ਲੈ ਡੱਬਾ ਲਵੋ ਜੀ, ਤੁਹਾਡੀ ਦੋਹਤਰੀ ਦਾ ਬਰਥਡੇ ਹੈ ਜੀ ਪਹਿਲਾਂ।
ਸ਼ੁਕਰ। ਅੱਛਾ, ਸ਼ੁਕਰ ਹੈ, ਸ਼ੁਕਰ ਹੈ, ਮੇਰੇ ਕੁੜਮਾਂ ਦੇ ਘਰੋਂ ਆਇਆ, ਵਾਹਿਗੁਰੂ ਸ਼ੁਕਰ ਹੈ।
ਹਾਂਜੀ।
ਮੰਮੀ, ਭਾਬੀ ਕਿੱਥੇ ਆ? ਮਾਰੋ ਉਹਨਾਂ ਨੂੰ ਆਵਾਜ਼।
ਦੇਨੀ ਨੀ ਜਿੱਲੜਾ, ਕਿੱਥੇ ਰਹਿ ਗਈ ਐ? ਇੱਧਰ ਆ ਜਰਾ, ਉਤਰਾ ਹੁਣ ਪੌੜੀਆਂ। ਜਿੱਲੜਾ ਕਿੱਥੇ ਐ? ਆਈ ਆ ਹੁਣ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ? ਸਤਿ ਸ਼੍ਰੀ ਅਕਾਲ ਮਾਸੀ ਜੀ।
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ।
ਨੀ ਵੱਡੀ ਨਨਾਣ ਹੀ ਮੱਥਾ ਟੇਕੀ ਦਾ, ਮਾਸੀ ਨੂੰ ਮੱਥਾ ਟੇਕ। ਮਾਪਿਆਂ ਨੇ ਅਕਲ ਹੀ ਨਹੀਂ ਦਿੱਤੀ ਤੈਨੂੰ ਤਾਂ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੱਚਾ
ਨਹੀਂ ਨਹੀਂ, ਕੋਈ ਨਹੀਂ,
ਜਿੱਲੜ ਜਈ ਨੂੰ।
ਨਹੀਂ,
ਕੋਈ ਨੀ।
ਬੱਚਾ ਬੱਚਾ ਹੈਗੀ, ਬੱਚਾ ਹੈਗੀ,
ਕੋਈ ਗੱਲ ਨਹੀਂ।
ਬਹਿ ਜਾਓ,
ਕੋਈ ਗੱਲ।
ਬੱਚਾ ਇਹ ਬੱਚਾ, ਇਹ ਇੰਨੇ ਸਾਲ ਵਿਆਹ ਨੂੰ ਹੋ, ਅਕਲ ਹੀ ਕੋਡੀ ਦੀ ਨਹੀਂ।
ਬਹਿ ਜਾਓ।
ਚਲੋ ਕੋਈ ਗੱਲ
ਮੰਮੀ ਦੀ ਨਾ ਮਜ਼ਾਕ ਦੀ ਆਦਤ ਨਹੀਂ ਗਈ ਹੈ। ਮੰਮੀ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਮਜ਼ਾਕ ਕਰਦੇ ਹੁੰਦੇ ਸੀਗੇ।
ਹਾਂ,
ਨੀ, ਜ਼ਿਆਦਾ ਹੀ ਮਜ਼ਾਕ ਕਰ ਲੈਂਦੇ ਆ।
ਆਦਤ ਹੀ ਨਹੀਂ ਗਈ।
ਨਹੀਂ ਤਾਂ ਹੁਣ ਬੈਠੀ ਰਹਿਣਾ? ਕੋਈ ਚਾਹ ਪਾਣੀ ਦਾ ਇੰਤਜ਼ਾਮ ਕਰ, ਬੈਠੀ ਰਹਿਣਾ, ਸੱਜ ਕੇ ਬਹਿ ਗਈ ਆ ਕਿ ਮੈਂ ਹੀ ਲਿਆਵਾਂ ਜਾ ਕੇ?
ਨਹੀਂ ਮੰਮੀ, ਲੈ ਕੇ ਆਉਂਦੀ।
ਜਾ ਫਿਰ ਲੈ ਕੇ ਆ।
ਬਹਿ ਜਾਓ। ਚਲ।
ਨਹੀਂ ਨਹੀਂ, ਤੁਸੀਂ ਲੈ ਕੇ ਆਓ।
ਲੈ, ਤੁਹਾਨੂੰ ਪਤਾ ਨਹੀਂ ਆ, ਉਹ ਮੰਮੀ ਦੀ ਮਜ਼ਾਕ ਕਰਨ ਦੀ ਆਦਤ ਹੀ ਨਹੀਂ ਜਾਂਦੀ ਮੰਮੀ। ਤੁਸੀਂ
ਮੈਂ ਨਹੀਂ ਜਾਣੀ, ਜਾ ਜਾ ਜਾ, ਮੂੰਹ ਚੁੱਕ ਕੇ ਖੜੀ ਨਾ ਰਹਿ, ਜਾ ਲੈ ਕੇ ਆ।
ਜ਼ਿਆਦਾ ਹੀ ਮਜ਼ਾਕ ਕਰ ਲੈਂਦੇ।
ਇਹ ਨਾ ਜਦੋਂ ਮੈਂ ਇਹ ਨਾ ਭਾਬੀ ਚਾਹ ਨਾ ਬਣਾਇਓ।
ਕਿਉਂ ਬੇਟਾ, ਚਾਹ ਤੇ ਪੀਣੀ ਹੋਆ। ਤੇਰੇ
ਨਹੀਂ
ਨਾ।
ਮੰਮੀ ਵੀ ਆਏ, ਚਾਹ ਪਿਲਾਨੇ ਆ।
ਨਹੀਂ, ਠੀਕ ਕਹਿੰਦੇ ਪਏ ਭੈਣ ਜੀ।
ਲਿਆ ਲਿਆ, ਜਲਦੀ ਕਰ।
ਨਹੀਂ ਭੈਣ ਜੀ, ਉਹਨੇ ਚਾਹ ਨਹੀਂ ਪੀਣੀ, ਉਹ ਕੌਫੀ ਪੀਂਦੀ ਜੇ, ਉਹ ਵੀ ਅੱਧਾ ਪੌਣਾ ਘੰਟਾ ਲਾ ਕੇ ਨਾ, ਪਤਾ ਨਹੀਂ ਕੀ ਕਹਿੰਦੇ ਉਹਨੂੰ, ਕੀ ਕਰਦੀ ਹੁੰਦੀ ਹੈ।
ਉਹ
ਬੀਟ ਕਰਦੀ ਹੋਣੀ ਆ।
ਹਾਂ, ਉਹ ਕਰਕੇ ਪੀਂਦੀ ਤੁਹਾਡੀ ਧੀ।
ਡੱਬਾ ਤੇ ਆਪਾਂ ਦੇਤਾ। ਚਲੋ ਮੰਮੀ, ਚੱਲੀਏ ਹੁਣ।
ਉਹ ਨਹੀਂ, ਬੈਠਣੇ ਭੈਣ ਜੀ ਕੋਲ, ਵਿਚਾਰੇ ਇੰਨੀ ਦੇਰ ਬਾਅਦ ਆਏ।
ਬੈਠੋ, ਰੋਟੀ ਵੀ ਤਿਆਰ ਹੈ, ਰੋਟੀ ਖਾ ਕੇ ਜਾਣਾ ਕਿਰਨ।
ਹਾਂਜੀ। ਹਾਂ, ਠੀਕ ਹੈ, ਵਧੀਆ।
ਤੇਰੀ ਮੰਮੀ ਕਿੰਨੀ ਦੇਰ ਬਾਅਦ ਤੇ ਆਏ ਆ, ਰੋਟੀ ਖਾ ਕੇ ਜਾਣਾ ਪੁੱਤਰ।
ਹਾਂਜੀ ਹਾਂਜੀ ਹਾਂਜੀ। ਹਾਂ।
ਹਾਂ, ਐਡੀ ਕਾਹਦੀ ਕਾਹਲੀ ਹੈ?
ਨਹੀਂ, ਪਤਾ ਕੀ ਆ, ਘਰ ਆਪਾਂ ਜਾਣਾ ਵਾ, ਘਰ ਖਾਲੀ ਛੱਡਿਆ ਨਾ। ਚਲੋ ਚੱਲੀਏ।
ਨਹੀਂ ਨਹੀਂ, ਮੈਂ ਬਹਿਨੀ 2 ਮਿੰਟ ਭੈਣ ਜੀ ਕੋਲ। ਬੋਲੋ ਭੈਣ ਜੀ, ਪਹਿਲ ਬੋਲੋ ਬੋਲੋ।
ਹਾਂ, ਕੋਈ ਗੱਲ ਹਾਂ।
ਹੋਰ ਤੁਹਾਡੀ ਨੂੰਹ ਠੀਕ ਹੈ ਤੁਹਾਡੇ ਨਾਲ?
ਹਾਂ, ਠੀਕ ਹੈ, ਕੀ ਹੈ, ਤੂੰ ਵੇਖਦੇ ਵਾ ਜਿੱਲੀ ਜੀ, ਕੰਮ ਤੇ ਕੋਈ ਕਰਦੀ ਨਹੀਂ, ਸਾਰਾ ਦਿਨ ਮੈਨੂੰ ਮਰਨਾ ਪੈਂਦਾ ਜੇ। 12 ਵਜੇ ਸੁੱਤੀ ਨਹੀਂ ਉੱਠਦੀ, ਨਾਈਟ ਸੂਟ ਨਹੀਂ ਲੱਥਦਾ ਉਹਦਾ, ਹੋਰ ਗੱਲਾਂ ਦੱਸੋ।
ਫੇਰ
ਅੱਜ ਆਣਾ ਆਣਾ ਸੀ, ਪਤਾ ਮੇਰੀ ਭੈਣ ਨੇ ਨਨਾਣ ਨੇ ਆਣਾ, ਤੇ ਕੱਪੜੇ ਬਦਲ ਲਏ।
ਤੇ ਸਾਰਾ ਕੰਮ ਤੁਸੀਂ ਕਰਦੇ ਹੋ?
ਤੇ ਹੋਰ ਮੈਨੂੰ ਕਰਨਾ ਪੈਂਦਾ, ਮੇਰੇ ਗੋਡੇ ਚੱਲਣ ਨਾ ਚੱਲਣ, ਮੈਨੂੰ ਕਰਨਾ ਹੀ ਪੈਂਦਾ, ਮਰਨਾ ਪੈਂਦਾ, ਕਰਨਾ ਹੀ ਪੈਂਦਾ, ਮਰਨਾ ਪੈਂਦਾ। ਨਾ ਕੋਈ ਸਬਜ਼ੀ ਕੱਟਣੀ ਜੇ, ਨਾ ਕੋਈ ਬਣਾਉਣਾ ਜੇ ਇਹਨੇ, ਮੈਂ ਹੀ ਕਰਾਂ ਤੇ ਕਰਾਂ। ਉਹ ਕੱਖ ਨਹੀਂ ਕਰਦੀ, ਕੁਛ ਨਹੀਂ ਕਰਦੀ ਉਹ।
ਨਹੀਂ, ਤੂੰ ਕੀ ਉਂਗਲਾਂ ਕਰੀ ਜਾਨੀ ਹੈ? ਮੇਰੀ ਭੈਣ ਆ, ਮੈਂ ਦੱਸਾਂ ਨਾ ਉਹਨੂੰ ਆਪਣੇ ਦੁੱਖ ਸੁੱਖ।
ਹਾਂ ਠੀਕ, ਭੈਣਾਂ ਭੈਣਾਂ ਹੈਗੀਆਂ, ਠੀਕ ਹੈ। ਹਾਂ, ਨਹੀਂ ਨਹੀਂ ਨਹੀਂ, ਜ਼ਰੂਰ, ਨਹੀਂ ਨਹੀਂ, ਜ਼ਰੂਰ ਦੱਸੋ ਦੱਸੋ।
ਆਹੋ, ਤੇ ਹੋਰ ਮੈਂ ਦੱਸਣਾ ਨਹੀਂ ਆਪਣੀ ਭੈਣ ਨੂੰ ਕਿੰਨਾ ਕੁ ਮੈਨੂੰ ਦੁਖੀ ਕਰਦੀ ਹੈ। ਭੈਣ ਜੀ, ਕਿੱਡੀ ਲੰਬੀ ਜ਼ਬਾਨ ਦੇ ਅੰਨਾ ਮੇਰੇ ਅੱਗੇ ਬੋਲਦੀ ਹੈ।
ਹਾਂ,
ਵਾ ਕੱਪੜੇ ਵੰਨ ਸੋਨੇ ਪਾ ਕੇ ਮੈਂ ਸੈਰਾਂ ਕਰਦੀ ਰਵਾਂ, ਖਸਮ ਦੇ ਨਾਲ ਮੈਂ ਕੱਲੀ ਚਲ ਜਾ, ਐਕਟਿਵਾ ਫੜਦੀ ਤੁਰ ਪੈਂਦੀ ਹੈ।
ਤੁਹਾਨੂੰ ਨਹੀਂ ਲਿਜਾਂਦੀ ਨਾਲ?
ਨਾ, ਮੈਨੂੰ ਕਿਧਰੇ ਵੀ ਨਹੀਂ ਕਹਿਣਾ ਹੀ ਨਹੀਂ ਜਾਣ ਲਈ ਨਾਲ। ਆਪਣੇ ਵੰਨ ਸਵੰਨੇ ਖਾਣੇ ਲੈਣ ਦੇ, ਪੀਜ਼ੇ ਲੈਣ ਦੇ, ਇਹੀ ਕੁਝ ਕਰਦੀ ਰਹਿੰਦੀ ਜੇ ਸਾਰਾ ਦਿਨ।
ਤੇ ਤੁਹਾਨੂੰ ਰੋਟੀ ਨਹੀਂ ਦਿੰਦੀ?
ਰੋਟੀ ਕੀ ਦੇਣੀ? ਆਪ ਦੋ ਫੁਲਕੇ ਖਾਈ ਤੇ ਸੁੱਟ ਲਈ ਦੇ ਅੰਦਰ। ਇਹ ਕੋਈ ਰੋਟੀ ਹੁੰਦੀ ਹੈ? ਭੈਣ ਜੀ, ਇਹ ਤੇ ਐਡੀ ਤੇਜ਼ ਹੈ, ਮੈਂ ਤੁਹਾਨੂੰ ਕੀ ਦੱਸਾਂ। ਤੁਹਾਡੇ ਸਾਹਮਣੇ ਕੱਪੜੇ ਪਾ ਕੇ ਨਹੀਂ ਸੁੱਕਣੇ, ਅੱਧਾ ਘੰਟਾ ਲਾਈ ਜੇ। ਦੱਸ, ਇੰਨਾ ਟਾਈਮ ਲੱਗਦਾ?
ਨਹੀਂ, ਉਹ ਤੇ
ਮੈਂ ਤੈਨੂੰ ਚੰਡ ਕੇ ਰੱਖਿਆ ਹੈ ਜੇ ਐ ਫੁੱਲਾਂ। ਜੇ ਮੈਂ ਨਾ ਨਾ ਕਰਾਂ, ਛੁਰੀ ਕਟਾਰੀ ਵਾਂਗ ਨਾ ਨਾ ਤੇ ਮੇਰੇ ਸਿਰ ਤੇ ਚੰਬੈਠੀ ਰਵੇ ਹਰ ਵੇਲੇ ਆ ਕੇ।
ਹਾਂ ਹਾਂ ਹਾਂ, ਪਤਾ ਕੀ ਆ, ਤੁਹਾਡਾ ਘਰ ਇਕੱਲਾ ਵਾ ਤੇ ਕਾਸ਼ਵੀ ਦੇ ਆਉਣ ਦਾ ਟਾਈਮ ਹੋ ਗਿਆ।
ਇੰਨਾ ਦੁਖੀ ਕਰਦੀ ਜੇ।
ਹਾਂ, ਨਹੀਂ ਨਹੀਂ,
ਹਾਂ
ਉਹ ਕੋਈ ਗੱਲ ਨਹੀਂ, ਫੇਰ
ਫੁੱਲਾਂ ਵਾ।
ਹਾਂ ਮੰਮੀ,
ਕੀ, ਘਰ ਕੱਲਾ, ਘਰ ਕਿਤੇ ਪਈਏ ਲਾ ਕੇ ਦੂਰ ਥੋੜੀ ਜਾਣਾ ਵਾ।
ਦੰਦ ਕੱਢ। ਚਲੋ ਆਪਾਂ ਆਨੇ, ਚਲੋ ਬਾਏ।
ਨਹੀਂ, ਚਲੋ, ਉਹ 2 ਮਿੰਟ।
ਚਲੋ ਮੰਮੀ, ਚੱਲੀਏ।
ਨਹੀਂ, 2 ਮਿੰਟ ਸੁਣ ਤੇ ਲੈਂਦੇ। ਫੁੱਲਾਂ ਵਾਂਗ ਤੈਨੂੰ ਬੇਟਾ ਮੈਂ ਉੱਦਾਂ ਹੀ ਰੱਖਾਂਗੀ, ਫੁੱਲਾਂ ਵਰਗਾ ਰੱਖਾਂਗੀ। ਨਹੀਂ, ਸੁਣ ਲੈਂਦੇ।
ਨਹੀਂ ਮੰਮੀ, ਆ ਜਾਓ, ਆ ਜਾਓ, ਚੱਲੀਏ।
ਆਹ ਫੁੱਲਾਂ ਵਰਗਾ ਤੇਰੀ ਮੰਮੀ ਦਾ ਸੁਣਦੇ ਰਵਾਂ। ਹਾਂ,
ਦੀਦੀ, ਕਦੋਂ ਆਏ ਤੁਸੀਂ?
ਬਸ ਥੋੜਾ ਟਾਈਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਨਹੀਂ, ਤੇਰੀ ਵੱਡੀ ਨਨਾਣ ਆ, ਮੱਥਾ ਟੇਕਿਆ ਕਰ ਤੇ ਮਾਸੀ ਨੂੰ ਮੱਥਾ ਟੇਕ। ਤੇਰੇ ਮਾਪਿਆਂ ਨੇ ਕੋਈ ਅਕਲ ਹੀ ਨਹੀਂ ਸਿਖਾਈ।
ਬਾਂਦਰੀਏ, ਨਾ ਕਰ, ਟਾਈਮ ਵੇਖ ਤੂੰ।
ਡੱਬਾ ਇੱਥੇ ਰੱਖ ਦੋ, ਉਹਨਾਂ ਨੇ ਉੱਥੇ ਬਹਿਣਾ।
ਹੂੰ।
ਜਦੋਂ ਬਹਿਣਾ ਉਦੋਂ ਤਾਂ ਇਹਨਾਂ ਨੇ ਕਹਿਣਾ ਹਨਾ ਕਿ ਵੀ ਬਹਿ ਗਈ।
ਆਹੋ, ਜਦੋਂ ਬੈਠੇਗੀ। ਹਾਏ, ਨਹੀਂ ਨਹੀਂ, ਹੋ ਗਿਆ।
ਇਹ ਤੁਹਾਡੇ ਵੱਲ ਹੀ ਆ ਗਏ।
ਨਹੀਂ ਨਹੀਂ ਯਾਰ, ਕੰਟਰੋਲ ਕਰਕੇ ਕਰਨਾ ਹੁਣ।
ਕੰਟਰੋਲ ਫੋਨ ਲੈ ਕੇ।
ਹਾਂ, ਸਤਿ ਸ਼੍ਰੀ ਅਕਾਲ ਕਹਿਣਾ ਹੀ ਭੁੱਲ ਗਈ ਮੈਂ।